ਗੁਰਦਾਸਪੁਰ ਭੁੰਬਲੀ ਤੋਂ 200 ਵੋਟਾਂ ਨਾਲ ਜਿੱਤੀ ਆਮ ਆਦਮੀ ਪਾਰਟੀ ਦੀ ਹਰਜਿੰਦਰ ਕੌਰ। ਤਲਵੰਡੀ ਬਤੂੜਗੜ੍ਹ ਕੰਵਲਜੀਤ ਸਿੰਘ ਦੇ ਸਰਪੰਚ ਨੇ ਕਿਹਾ, ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਵੀ ਬਣੇਗਾ ਆਮ ਆਦਮੀ ਪਾਰਟੀ ਦਾ, ਵਿਕਾਸ 'ਚ ਆਏਗੀ ਤੇਜ਼ੀ। ਆਓ ਸੁਣਾਉਂਦੇ ਹਾਂ ਤੁਹਾਨੂੰ ਕੀ ਕਿਹਾ। ਤੁਸੀਂ ਬਣੇ ਰਹੋ PUNJAB 84 LIVE ਦੇ ਨਾਲ। ਪੱਤਰਕਾਰ ਲੱਕੀ ਦੀ ਖਾਸ ਰਿਪੋਰਟ ਬਟਾਲਾ ਤੋਂ।
ਮੈਂ ਭਾਜੀ ਕਵਲਜੀਤ ਸਿੰਘ ਆ, ਤਲਵੰਡੀ ਬਥੁੰਨਗੜ੍ਹ ਤੋਂ ਮੌਜੂਦਾ ਸਰਪੰਚ ਆ ਸਰ। ਅਸੀਂ ਸਾਰੇ ਹੀ ਇਲਾਕਾ ਨਿਵਾਸੀਆਂ ਦਾ, ਖਾਸ ਕਰਕੇ ਮੈਂ ਆਪਣੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਇਹਨਾਂ ਇਲੈਕਸ਼ਨਾਂ ਦੇ ਵਿੱਚ ਫੁੱਲ ਫਲੈਜਡ ਹਮਾਇਤ ਕਰਕੇ ਜਿਤਾਇਆ ਆ। ਤੇ ਅਸੀਂ ਪ੍ਰਸ਼ਾਸਨ ਦਾ ਵੀ, ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿਸੇ ਵੀ ਮਤਲਬ ਬੜੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਇਲੈਕਸ਼ਨਾਂ ਕਰਾਈਆਂ ਨੇ ਔਰ ਵਧੀਆ ਤਰੀਕੇ ਨਾਲ ਅਮਨ ਚੈਨ ਨਾਲ ਇਲੈਕਸ਼ਨਾਂ ਹੋਈਆਂ।
ਕਿਹੜਾ ਉਮੀਦਵਾਰ ਜਿੱਤਿਆ ਔਰ ਕਿੰਨੀਆਂ ਵੋਟਾਂ ਤੋਂ ਜਿੱਤਿਆ, ਕਿੰਨੀਆਂ ਵੋਟਾਂ ਪਈਆਂ?
ਸਾਡੇ ਭਾਜੀ ਲਗਭਗ ਸਾਡੇ ਪਿੰਡੋਂ ਆਮ ਆਦਮੀ ਪਾਰਟੀ ਜਿੱਤੀ ਆ, ਸਸਪੁਰ ਤੋਂ ਵੀ, ਲੋਧੀਪੁਰ ਤੋਂ ਵੀ, ਔਰ ਭੁੰਬਲੀ ਦੇ ਜਿਹੜੇ ਸੀਗੇ ਸਾਡੇ ਮੈਂਬਰ ਸਾਹਿਬ ਮੈਡਮ ਹਰਵਿੰਦਰ ਕੌਰ ਸੀਗੇ, ਉਹ ਵੀ ਜੇਤੂ ਕਰਾਰ ਕੀਤੇ ਗਏ ਨੇ।
ਤੁਸੀਂ ਤਲਵੰਡੀ ਦੇ ਸਰਪੰਚ ਹੋ, ਤਲਵੰਡੀ ਤੋਂ ਕਿੰਨੀਆਂ ਵੋਟਾਂ ਪਈਆਂ ਉਹਨਾਂ ਨੂੰ?
ਸਾਡੇ ਪਿੰਡ ਸਰ ਲਗਭਗ ਐਜ਼ ਪਰ ਜੋ ਮੇਰੇ ਕੋਲ ਡਾਟਾ ਵਾ, 152 ਵੋਟਾਂ ਆਮ ਆਦਮੀ ਪਾਰਟੀ ਦੀਆਂ ਹੈ ਜੀ ਤੇ 128 ਹੈਗੀਆਂ ਜੀ ਕਾਂਗਰਸ ਦੀਆਂ ਤੇ ਦੋ ਵੋਟਾਂ ਜਿਹੜੀਆਂ ਵਾ ਉਹ ਅਕਾਲੀ ਦਲ ਦੀਆਂ।
ਓਵਰਆਲ 200 ਵੋਟ ਤੋਂ ਜਿੱਤੇ?
ਹਾਂਜੀ ਸਰ, ਸਾਡੇ ਓਵਰਆਲ ਇਹਨਾਂ ਦਾ ਲਗਭਗ ਮਤਲਬ ਐਸਟੀਮੇਟ ਹੈ, ਅਜੇ ਕੋਈ ਪ੍ਰੋਪਰ ਇਨਫੋਰਮੇਸ਼ਨ ਨਹੀਂ ਆਈ, ਪਰ ਇਹਨਾਂ ਦੱਸ ਦਿੱਤਾ ਕਿ 200 ਵੋਟ ਤੋਂ ਅਗਾੜੀ ਜਿੱਤ ਗਏ।
ਕਾਂਗਰਸ ਪਾਰਟੀ ਨੂੰ ਵੀ ਕਾਫੀ ਵੋਟਾਂ ਪਈਆਂ, ਲੇਕਿਨ ਉਹਨਾਂ ਵੱਲੋਂ ਧਾਂਦਲੀ ਦੇ ਵੀ ਐਲੀਗੇਸ਼ਨ ਲਗਾਏ ਗਏ, ਕੀ ਕਹਿਣਾ ਚਾਹੋਗੇ ਇਸ ਬਾਰੇ?
ਸਰ, ਸਾਡੇ ਪਿੰਡ ਤੇ ਜੇ ਕੋਈ ਇਦਾਂ ਦੀ ਗੱਲ ਹੋਈ ਆ ਤੇ ਤੁਸੀਂ ਕਿਸੇ ਨੂੰ ਬੰਦੇ ਨੂੰ ਵੀ ਉਹਨੂੰ ਕਹੋ ਵੀ ਜਿਹੜੇ ਤੂੰ ਰੱਬ ਨੂੰ ਮੰਨਦਾ ਉਹਨੂੰ ਯਾਦ ਕਰਕੇ ਕਹਿ ਦੇ ਵੀ ਤੇਰੇ ਨਾਲ ਕੋਈ ਧੱਕਾ ਹੋਇਆ।
ਲੱਗਦਾ ਨਹੀਂ ਕਿ ਇੰਨੀਆਂ ਵੋਟਾਂ ਤੋਂ ਸਾਬਤ ਹੁੰਦਾ ਕਿ ਸਭ ਕੁਝ ਸਹੀ ਹੋਇਆ?
ਸਰ, 128 ਵੋਟਾਂ ਪਈਆਂ ਨੇ, ਜੇ ਧਾਂਦਲੀ ਹੁੰਦੀ ਹੁੰਦੀ ਤੇ ਫਿਰ ਤੁਸੀਂ ਆਪ ਹੀ ਦੱਸੋ। ਹਾਂਜੀ,
ਇੰਨੀਆਂ ਵੋਟਾਂ ਨਹੀਂ ਹੋਣੀਆਂ ਕਾਂਗਰਸ ਦੀਆਂ।
ਫਿਰ ਤਾਂ ਸਰ ਹੋਣੀਆਂ ਨਹੀਂ ਸੀ। ਸਗੋਂ ਸਾਡੇ ਬੰਦੇ ਜਿਹੜੇ ਸਾਡੇ ਨਾਲ ਸੀਗੇ ਉਹੀ ਸਾਨੂੰ ਹਰਾਉਣ ਤੇ ਤੁਲੇ ਹੋਏ ਸੀਗੇ, ਪਰ ਫਿਰ ਵੀ ਪ੍ਰਮਾਤਮਾ ਨੇ ਮਿਹਰ ਕੀਤੀ ਆ, ਅਸੀਂ ਜਿੱਤੇ ਹਾਂ, ਕੋਈ ਚੱਕਰ ਨਹੀਂ ਹੈ। ਇਹ ਬਿਲਕੁਲ ਸਰ ਹੋ ਚੁੱਕੀ ਆ।
ਜਸ਼ਨ ਦੀ ਤਿਆਰੀ ਹੋ ਚੁੱਕੀ ਹੈ?
ਦੇਖੋ, ਜਦੋਂ ਤੱਕ ਪ੍ਰਮਾਤਮਾ ਦੀ ਰਜ਼ਾ ਹੋਵੇ ਤਦ ਤੱਕ ਕੋਈ ਬੰਦਾ ਕਿਸੇ ਨੂੰ ਨਹੀਂ ਹਰਾ ਸਕਦਾ ਤੇ ਨਾ ਹੀ ਕੋਈ ਕਿਸੇ ਨੂੰ ਮਾਰ ਸਕਦਾ ਆ। ਇਹ ਪ੍ਰਮਾਤਮਾ ਦੀ ਰਜ਼ਾ ਆ। ਅੱਜ ਅਸੀਂ ਜਿੱਤੇ ਆ, ਅਸੀਂ ਨਹੀਂ ਜਿੱਤੇ, ਇਹ ਪ੍ਰਮਾਤਮਾ ਦੀ ਕਿਰਪਾ ਹੋਈ ਆ ਤੇ ਅਸੀਂ ਜਿੱਤੇ ਆ। ਬਾਕੀ ਵੇਖੋ, ਅਸੀਂ ਹੈਗੇ ਰੱਬ ਨੂੰ ਮੰਨਣ ਵਾਲੇ ਇਨਸਾਨ, ਉਹਦੇ ਅਗਾੜੀ ਹੱਥ ਜੋੜੀਦੇ ਆ। ਠੀਕ ਹੈ, ਲੋਕਾਂ ਦੀ ਸੇਵਾ ਕਰੋ, ਤੁਹਾਨੂੰ ਉਹਦਾ ਫਲ ਮਿਲੂਗਾ।
ਕੀ ਕੀ ਯੋਜਨਾਵਾਂ ਬਣਾਈਆਂ ਗਈਆਂ?
ਸਰ, ਸਾਡੇ ਪਿੰਡ ਦਾ ਲਗਭਗ ਅਸੀਂ ਸੀਵਰੇਜ ਜਿਹੜਾ ਆ, ਮੈਂ ਆਪਣੇ ਸਰਪੰਚੀ ਦੇ 2 ਮਹੀਨੇ ਦੇ ਅੰਦਰ ਅੰਦਰ ਪਵਾ ਦਿੱਤਾ ਸੀਗਾ। 2 ਮਹੀਨੇ ਦੇ ਅੰਦਰ ਅੰਦਰ ਸੀਵਰੇਜ ਕੰਪਲੀਟ ਕਰਕੇ ਹੁਣ ਅਸੀਂ ਗਲੀਆਂ ਜਿਹੜੀਆਂ ਸਾਡੀਆਂ ਰਹਿ ਗਈਆਂ ਸੀ ਕੁਝ ਇੰਟਰਲੋਕ ਕਰ ਰਹੇ ਹਾਂ ਜੀ, ਉਹਨਾਂ ਦਾ ਲਾ ਰਹੇ ਹਾਂ। ਕੁਛ ਇੱਕ ਅੰਦਰਵਾਰ ਸੀਵਰੇਜ ਪੈਣ ਵਾਲਾ ਰਹਿ ਗਿਆ ਵਾ, ਅਸੀਂ ਉਹ ਵੀ ਰਿਕੁਐਸਟ ਕਰਾਂਗੇ ਸਰਕਾਰ ਨੂੰ। ਔਰ ਸਾਡੇ ਪਿੰਡ ਲਗਭਗ ਇੱਕ ਸਟੇਡੀਅਮ ਦਾ ਪ੍ਰੋਜੈਕਟ ਆ ਰਿਹਾ ਵਾ ਜੀ ਪਿੰਡ ਦਾ, ਉਹ 29 ਲੱਖ ਰੁਪਈਏ ਦਾ ਹਾਈਟੈਕ ਸਟੇਡੀਅਮ ਬਣਨ ਜਾ ਰਿਹਾ ਵਾ। ਔਰ ਮੈਂ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇੱਕ ਛੋਟੇ ਜਿਹੇ ਪਿੰਡ ਨੂੰ ਐਡਾ ਵੱਡਾ ਪ੍ਰੋਜੈਕਟ ਦਿੱਤਾ ਆ। ਤੁਸੀਂ ਦੇਖੋ ਵੀ 400 ਵੋਟ ਵਾਲੇ ਪਿੰਡ ਨੂੰ ਐਡਾ ਵੱਡਾ ਸਟੇਡੀਅਮ ਦੇ ਦੇਣਾ, ਇਹ ਕੋਈ ਛੋਟੀ ਜੀ ਗੱਲ ਨਹੀਂ ਹੈਗੀ। ਨਹੀਂ ਤਾਂ ਲੀਡਰ ਧਿਆਨ ਹੀ ਨਹੀਂ ਕਰਦੇ।
ਮੈਜੋਰਟੀ ਆ ਗਈ ਹੈ ਬਲਾਕ ਗੁਰਦਾਸਪੁਰ ਵਿੱਚ, 15 ਮੈਂਬਰ ਅੱਗੇ ਚੁਣੇ ਗਏ ਹੈ, ਇੱਕ ਹੋਰ ਆ ਗਿਆ 16 ਔਰ ਬਾਕੀ ਹੋਰ ਵੀ ਆਉਣ ਦੀ ਉਮੀਦ ਹੈ। ਲੱਗਦਾ ਕਿ ਚੇਅਰਮੈਨ ਵੀ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਦਾ ਆਮ ਆਦਮੀ ਪਾਰਟੀ ਦਾ ਹੀ ਬਣੇਗਾ। ਲੱਗਦਾ ਕਿ ਵਿਕਾਸ 'ਚ ਤੇਜ਼ੀ ਆਏਗੀ?
ਬਿਲਕੁਲ ਆਏਗੀ ਸਰ, ਕਿਉਂ ਨਹੀਂ ਆਏਗੀ? ਫੁੱਲ ਫਲੈਜਡ ਜਦੋਂ ਹੋ ਜਾਂਦਾ ਸਾਰਾ ਕੁਝ ਹੀ ਤੇ ਤੁਹਾਨੂੰ ਪਤਾ ਹੀ ਹੈ, ਫਿਰ ਇਹ ਸਾਰੀਆਂ ਚੀਜ਼ਾਂ ਪੁੱਛਣ ਦੀ ਤੇ ਗੱਲ ਹੀ ਕੋਈ ਨਹੀਂ ਰਹਿ ਜਾਂਦੀ।